ਇਲੈਕਸ਼ਨ ਕਮਿਸ਼ਨ ਦੀ ਭਰੋਸੇਯੋਗਤਾ ਨੂੰ ਲੈ ਕੇ ਇਸ ਵਾਰ ਫਿਰ ਉਂਗਲ ਉੱਠੀ ਹੈ। ਇਸ ਵਾਰ ਉਂਗਲ ਕਿਸੇ ਹੋਰ ਨੇ ਨਹੀਂ, ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਉਹਨਾਂ ਨੇ ਇਸ ਵਾਰ ਇਲੈਕਸ਼ਨ ਕਮਿਸ਼ਨ ਨੂੰ ਕਟਹਿਰੇ ਵਿੱਚ ਖੜਾ ਕੀਤਾ ਹੈ। ਰਾਹੁਲ ਗਾਂਧੀ ਦਾ ਕਹਿਣਾ ਹੈ ਕਿ ਬਿਹਾਰ ਦੀਆਂ ਇਲੈਕਸ਼ਨ ਸੂਚੀਆਂ ਵਿੱਚ ਸੁਧਾਈ ਦੇ ਨਾਮ ਤੇ 65 ਲੱਖ ਤੋਂ ਵੀ ਉੱਪਰ ਵੱਧ ਲੋਕਾਂ ਦੇ ਨਾਮ ਹਟਾਏ ਜਾਣੇ ਚੋਣ ਕਮਿਸ਼ਨ ਦੀ ਭਰੋਸੇਯੋਗਤਾ ਤੇ ਸ਼ੱਕ ਖੜੇ ਕਰਦਾ ਹੈ। ਤੇਜਸਵੀ ਯਾਦਵ ਆਰਜੇਡੀ ਦਾ ਨੇਤਾ ਹੈ, ਉਸ ਦਾ ਕਹਿਣਾ ਹੈ ਕਿ ਇਸ ਲਿਸਟ ਵਿੱਚ ਉਸ ਦਾ ਆਪਣਾ ਹੀ ਨਾਮ ਨਹੀਂ ਹੈ। ਤੇ ਇਸ ਤੋਂ ਇਲਾਵਾ ਮਲਿਕ ਅਰਜੁਨ ਖੜਗੇ ਨੇ ਵੀ ਪਿਛਲੀਆਂ ਹੋਈਆਂ ਚੋਣਾਂ, ਚਾਹੇ ਉਹ ਮਹਾਰਾਸ਼ਟਰ ਜਾਂ ਕਰਨਾਟਕਾ ਦੀਆਂ ਚੋਣਾਂ ਨੇ, ਉਸ ਨੂੰ ਲੈ ਕੇ ਵੀ ਇਲੈਕਸ਼ਨ ਕਮਿਸ਼ਨ ਤੇ ਸ਼ੱਕ ਦੀ ਸੂਈ ਧਰੀ ਹੈ। ਰਾਹੁਲ ਗਾਂਧੀ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਹੈ, ਲੰਘੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ 100 ਤੋਂ ਵੱਧ ਸੀਟਾਂ ਉੱਪਰ ਧਾਂਦਲੀ ਹੋਈ ਹੈ। ਤੇ ਰਾਹੁਲ ਗਾਂਧੀ ਦਾ ਕਹਿਣਾ ਸੀ, ਜੇਕਰ 15 ਸੀਟਾਂ ਵੀ ਇਮਾਨਦਾਰੀ ਦੇ ਨਾਲ ਇਹਦੇ ਵਿੱਚੋਂ ਇੱਧਰ ਆ ਜਾਂਦੀਆਂ ਤਾਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਹੀਂ ਬਲਕਿ ਕੋਈ ਹੋਰ ਹੁੰਦਾ। ਚੋਣ ਕਮਿਸ਼ਨ ਨੇ ਸਾਰੇ ਦਾਅਵਿਆਂ ਨੂੰ ਬੇਬੁਨਿਆਦ ਦੱਸਿਆ।